ਕੇ ਗੁੜਕਾ ਜਿਹੜਾ ਸੌ ਝੂਠੀ ਖਾ ਜਾਵੇ।
ਤੁਸੀਂ ਸਾਲਾ ਮੈਨੂੰ ਕਟਾਉਂਗੇ।
ਆਉਂਦੇ ਵੱਡੇ ਵੱਡੇ ਵਾਅਦੇ, ਆਉਂਦੇ ਹੀ ਮੁੱਕਰ ਜਾਵੇ।
ਆਉਂਦੇ ਵੱਡੇ ਵੱਡੇ ਵਾਅਦੇ, ਆਉਂਦੇ ਹੀ ਮੁੱਕਰ ਜਾਵੇ।
ਦੱਸੋ ਕਿਹੜੀ ਏ ਸਰਕਾਰ?
ਝੂਠੀ ਕੈਪਟਨ ਦੀ ਸਰਕਾਰ,
ਉਹ ਦੱਸੋ ਕਿਹੜੀ ਏ ਸਰਕਾਰ?
ਝੂਠੀ ਕੈਪਟਨ ਦੀ ਸਰਕਾਰ,
ਮਾਰੋ ਛਿੱਤਰ ਕੱਢੋ ਬਾਹਰ।
ਝੂਠੀ ਕੈਪਟਨ ਦੀ ਸਰਕਾਰ,
ਉਹ ਦੱਸੋ ਕਿਹੜੀ ਏ ਸਰਕਾਰ?
ਝੂਠੀ ਕੈਪਟਨ ਦੀ ਸਰਕਾਰ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਘਰ ਘਰ ਨੌਕਰੀ ਮੈਂ ਦੇ ਦਊਂਗਾ,
ਘਰ ਘਰ ਨੌਕਰੀ ਮੈਂ ਦੇ ਦਊਂਗਾ।
ਹਰ ਇੱਕ ਕਰਜ਼ਾ ਮਾਫ ਕਰ ਦਊਂਗਾ।
ਹਰ ਇੱਕ ਕਰਜ਼ਾ ਮਾਫ ਕਰ ਦਊਂਗਾ। ਝੂਠੀ ਕੈਪਟਨ ਦੀ ਸਰਕਾਰ, ਝੂਠੀ ਕੈਪਟਨ ਦੀ ਸਰਕਾਰ,
ਮਾਰੋ ਛਿੱਤਰ ਕੱਢੋ ਬਾਹਰ।
ਝੂਠੀ ਕੈਪਟਨ ਦੀ ਸਰਕਾਰ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਧੀਆਂ ਦੀ ਪੱਤ ਨੇ ਸੜਕਾਂ ਤੇ ਰੋਲੀ,
ਧੀਆਂ ਦੀ ਪੱਤ ਨੇ ਸੜਕਾਂ ਤੇ ਰੋਲੀ,
ਸ਼ਰਮ ਨੀ ਆਉਂਦੀ ਨੂੰ ਵੀ ਥੋੜੀ।
ਸ਼ਰਮ ਨਹੀਂ ਆਉਂਦੀ ਇਹਨੂੰ ਵੀ ਥੋੜੀ।
ਹਥੌੜੀਆਂ ਲਾਠੀਆਂ ਸਰੇ ਬਾਜ਼ਾਰ,
ਝੂਠੀ ਕੈਪਟਨ ਦੀ ਸਰਕਾਰ,
ਹਥੌੜੀਆਂ ਲਾਠੀਆਂ ਸਰੇ ਬਾਜ਼ਾਰ।
ਝੂਠੀ ਕੈਪਟਨ ਦੀ ਸਰਕਾਰ,
ਉਹ ਫੌਜੀ ਹੋ ਗਿਆ ਬਿਮਾਰ।
ਝੂਠੀ ਕੈਪਟਨ ਦੀ ਸਰਕਾਰ,
ਉਹ ਦੱਸੋ ਕਿਹੜੀ ਏ ਸਰਕਾਰ?
ਝੂਠੀ ਕੈਪਟਨ ਦੀ ਸਰਕਾਰ,
ਉਹ ਦੱਸੋ ਕਿਹੜੀ ਏ ਸਰਕਾਰ?
ਝੂਠੀ ਕੈਪਟਨ ਦੀ ਸਰਕਾਰ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ ਜਿੰਦਾਬਾਦ
ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ ਜਿੰਦਾਬਾਦ।
ਮਨਪ੍ਰੀਤ ਬਾਦਲ ਪਾਗਲ ਹੋਇਆ,
ਮਨਪ੍ਰੀਤ ਬਾਦਲ ਪਾਗਲ ਹੋਇਆ,
ਸਾਡੇ ਵੇਰੀ ਖਜ਼ਾਨਾ ਖਾਲੀ ਹੋਇਆ।
ਸਾਡੇ ਵੇਰੀ ਖਜ਼ਾਨਾ ਖਾਲੀ ਹੋਇਆ।
ਲਾ ਕੇ ਜਜੀਆ ਟੈਕਸਾਂ ਦੀ ਮਾਰ,
ਝੂਠੀ ਕੈਪਟਨ ਦੀ ਸਰਕਾਰ,
ਲਾ ਕੇ ਜਜੀਆ ਟੈਕਸਾਂ ਦੀ ਮਾਰ।
ਝੂਠੀ ਕੈਪਟਨ ਦੀ ਸਰਕਾਰ,
ਵਧਾ ਗਿਆ ਆਪਣੇ ਪੈਸੇ ਚਾਰ।
ਝੂਠੀ ਕੈਪਟਨ ਦੀ ਸਰਕਾਰ,
ਉਹ ਦੱਸੋ ਕਿਹੜੀ ਏ ਸਰਕਾਰ?
ਝੂਠੀ ਕੈਪਟਨ ਦੀ ਸਰਕਾਰ।
ਉਹ ਦੱਸੋ ਕਿਹੜੀ ਏ ਸਰਕਾਰ?
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।